ਸੰਤ ਸਿਪਾਹੀ ਨੂੰ ਜਨਮ ਦਿੱਤਾ। ਕਿੰਨੇ ਸਾਲ ਸਾਧ ਸੰਗਤ ਮਾਤਾ ਗੁਜਰੀ ਦੇ ਗ੍ਰਹਿ ਵਿਖੇ ਲਾਲ ਹੋਇਆ ਸੀ। ਅੱਜ ਵਿਆਹ ਤੋਂ ਬਾਅਦ 2 ਸਾਲ ਲੰਘ ਜਾਣ, ਬੀਬੀਆਂ ਭੈਣਾਂ ਤਾਨੇ ਮਾਰਨ ਲੱਗ ਜਾਂਦੀਆਂ, ਇਹਦੇ ਬੱਚਾ ਹੋਇਆ ਹੀ ਨਹੀਂ, ਮਾਫ ਕਰਨਾ, ਇਹਦੇ ਘਰ ਬੱਚਾ ਹੋਇਆ ਹੀ ਨਹੀਂ। ਇਹਦਾ ਸਬਰ ਵੇਖੋ, ਕਿੰਨੇ ਸਾਲ ਹੋ ਗਏ। ਤੇ ਧੰਨ ਮਾਤਾ ਗੁਜਰ ਕੌਰ ਜੀ, ਗੁਰੂ ਤੇਗ ਬਹਾਦਰ ਜੀ ਮਹਾਰਾਜ, ਬਾਬੇ ਬਕਾਲੇ ਪਾਤਸ਼ਾਹ ਤੇ ਬਾਹਰ ਮਾਤਾ ਗੁਜਰ ਕੌਰ ਜੀ ਹੱਥ ਵਿੱਚ ਸੋਟਾ ਫੜ ਕੇ ਖੜੇ ਰਹੇ ਪਹਿਰੇ ਤੇ ਕਿ ਬੰਦਗੀ ਵਿੱਚ ਭਗਤੀ ਵਿੱਚ ਕੋਈ ਵਿਘਨ ਨਾ ਪੈ ਜਾਵੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਅਸੀਂ ਤਾਂ ਸੰਸਾਰ ਤੇ ਆਏ ਸੀ ਜਦੋਂ ਸਾਡੇ ਮਾਤਾ ਪਿਤਾ ਨੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਬੇਨਤੀਆਂ ਕੀਤੀਆਂ ਸੀ। ਚਿੱਤ ਨਾ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਕਹਿੰਦੇ ਸਾਡੀ ਤੇ ਐਸੀ ਸੁਰਤ ਲੱਗੀ ਹੋਈ ਸੀ ਪ੍ਰਮਾਤਮਾ ਦੇ ਚਰਨਾਂ ਵਿੱਚ, ਪਰ ਜਦੋਂ ਬੇਨਤੀਆਂ ਹੋਈਆਂ, ਅਰਦਾਸਾਂ ਬੇਨਤੀਆਂ ਹੋਈਆਂ, ਅਕਾਲ ਪੁਰਖ ਵਾਹਿਗੁਰੂ ਕਹਿੰਦਾ ਹੈ, ਮੈਂ ਆਪਣਾ ਸੁਤ ਤੋਏ ਨਵਾਜਾ, ਪੰਥ ਪ੍ਰਚਰ ਕਰਬੇ ਕੋ ਸਾਜਾ। ਕਹਿੰਦੇ ਐ ਮਰਦ ਅਗੰਮੜੇ, ਤੈਨੂੰ ਮੈਂ ਆਪਣਾ ਪੁੱਤਰ ਬਣਾ ਕੇ ਭੇਜਦਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਧੰਨ ਮਾਤਾ ਗੁਜਰ ਕੌਰ ਦਾ ਸਬਰ। ਤੇ ਫਿਰ ਆਏ ਸਨ ਪਟਨੇ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਵਾਹ ਪਟਨੇ ਦੀ ਧਰਤੀ ਤੈਨੂੰ ਸੀਸ ਨਿਵਾਵਾਂ, ਜਿੱਥੇ ਗੋਬਿੰਦ ਖੇਡਿਆ ਤੇਰਾ ਮਾਣ ਵਧਾਵਾਂ। ਧੂੜੀ ਤੇਰੇ ਸ਼ਹਿਰ ਦੀ ਮੱਥੇ ਨੂੰ ਲਾਵਾਂ, ਵਾਹ ਨੀ ਗੰਗਾ ਮਿੱਠੀਏ ਤੇਰਾ ਦਰਸ਼ਨ ਪਾਵਾਂ, ਧੂੜੀ ਤੇਰੇ ਸ਼ਹਿਰ ਦੀ ਮੱਥੇ ਨੂੰ ਲਾਵਾਂ। ਉਸ ਧਰਤੀ ਭਾਗਾਂ ਵਾਲੀ, ਪਟਨੇ ਦੀ ਧਰਤੀ ਭਾਗਾਂ ਵਾਲੀ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਪਨ ਬੀਤਿਆ। ਤੇ ਸਾਧ ਸੰਗਤ ਅੱਜ ਵੀ ਜੇ ਬੱਚੇ ਦਾ ਨਾਨਕੇ ਘਰ ਜਨਮ ਹੋਵੇ ਤੇ ਜੇ ਕੋਈ ਬੱਚਾ ਲਾਇਕ ਬਣ ਜਾਵੇ, ਕੋਈ ਪੜ੍ਹ ਲਿਖ ਕੇ ਵਿਦੇਸ਼ ਵਿੱਚ ਤਰੱਕੀ ਕਰ ਲਵੇ ਜਾਂ ਕਿਸੇ ਵੱਡੇ ਅਹੁਦੇ ਤੇ ਚਲੇ ਜਾਵੇ, ਤੇ ਸਾਰੀ ਉਮਰ ਫਿਰ ਨਾਨਕੇ ਕਹਿੰਦੇ ਸਾਡੇ ਘਰ ਜਨਮ ਹੋਇਆ ਸੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਪਟਨੇ ਦੀ ਧਰਤੀ ਭਾਗਾਂ ਵਾਲੀ ਹੋਈ। ਅਨੰਦਪੁਰ ਸਾਹਿਬ ਪਾਤਸ਼ਾਹ ਜੀ ਨੇ ਬਣਾਇਆ, ਨੰਦਾਂ ਦੀ ਪੁਰੀ, ਜਿੱਥੇ ਹਰ ਸਮੇਂ ਆਨੰਦ ਵਰਸਦਾ ਸੀ। ਤੇ ਸਾਧ ਸੰਗਤ ਸੋਹਿਣਾ ਮੋਹਿਣਾ ਅਨੰਦਪੁਰ ਸਾਹਿਬ ਵੱਲ ਨੂੰ ਚਾਲਾ ਪਾ ਦਿੱਤਾ।
ਕੀ ਕਹਿੰਦੇ ਹਨ? ਪੜ੍ਹਦੇ ਜਾਂਦੇ ਹਨ। ਅਨੰਦਪੁਰ ਸਾਹਿਬ ਵੱਲ ਨੂੰ ਚੱਲੇ ਹਨ, ਨਾਲੇ ਪੜ੍ਹੀ ਜਾਂਦੇ ਹਨ। ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਬਾਜਾਂ ਵਾਲਾ। ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਕਲਗੀਆਂ ਵਾਲਾ।
ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਕਲਗੀਆਂ ਵਾਲਾ। ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਬਾਜਾਂ ਵਾਲਾ।
ਚੱਲ ਚੱਲੀਏ ਅਨੰਦਪੁਰ ਨੂੰ, ਜੇ ਕਿਤੇ ਮਿਲ ਜੇ ਬਾਜਾਂ ਵਾਲਾ। ਚੱਲ ਚੱਲੀਏ ਅਨੰਦਪੁਰ ਨੂੰ, ਜੇ ਕਿਤੇ ਮਿਲ ਜੇ ਬਾਜਾਂ ਵਾਲਾ।
ਕਿਤੇ ਮਿਲ ਜੇ ਬਾਜਾਂ ਵਾਲਾ, ਮਿਲ ਜੇ ਬਾਜਾਂ ਵਾਲਾ, ਮਿਲ ਜੇ ਬਾਜਾਂ ਵਾਲਾ।
ਕਿਤੇ ਮਿਲ ਜੇ ਬਾਜਾਂ ਵਾਲਾ, ਮਿਲ ਜੇ ਬਾਜਾਂ ਵਾਲਾ, ਮਿਲ ਜੇ ਬਾਜਾਂ ਵਾਲਾ।
ਜੇ ਕਿਤੇ ਮਿਲ ਜੇ ਬਾਜਾਂ ਵਾਲਾ, ਮਿਲ ਜੇ ਬਾਜਾਂ ਵਾਲਾ, ਮਿਲ ਜੇ ਬਾਜਾਂ ਵਾਲਾ।
ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਬਾਜਾਂ ਵਾਲਾ। ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਬਾਜਾਂ ਵਾਲਾ।
ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਬਾਜਾਂ ਵਾਲਾ। ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਬਾਜਾਂ ਵਾਲਾ।
ਚੱਲ ਚੱਲੀਏ ਅਨੰਦਪੁਰ ਨੂੰ, ਜੇ ਕਿਤੇ ਮਿਲ ਜੇ ਬਾਜਾਂ ਵਾਲਾ। ਚੱਲ ਚੱਲੀਏ ਅਨੰਦਪੁਰ ਨੂੰ, ਜੇ ਕਿਤੇ ਮਿਲ ਜੇ ਬਾਜਾਂ ਵਾਲਾ।
ਚੱਲ ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਜਿੱਥੇ ਕਦਰ ਪਵੇ ਬੇਕਦਰਾਂ ਦੀ, ਜਿਹਦੀ ਕੋਈ ਕਦਰ ਨਹੀਂ ਕਰਦਾ। ਚੱਲ ਸਤਿਗੁਰਾਂ ਦੇ ਚਰਨਾਂ ਵਿੱਚ ਚੱਲ ਚੱਲੀਏ। ਤੇ ਸਾਧ ਸੰਗਤ ਸੋਹਿਨਾ ਮੋਹਿਨਾ ਅਨੰਦਪੁਰ ਸਾਹਿਬ ਪਹੁੰਚਦੇ ਪਹੁੰਚਦੇ ਕੀ ਵੇਖਦੇ ਹਨ? ਕਹਿੰਦੇ ਬਾਗ ਬੜਾ ਸੋਹਣਾ ਇੱਕ, ਵੇਖੀਏ ਜਰਾ ਬਾਗ, ਇੱਥੇ ਟਿਕਾਣਾ ਕਰ ਲੈਂਦੇ ਹਾਂ, ਕਿਸੇ ਨੂੰ ਪੁੱਛੀਏ ਤਾਂ ਸਹੀ ਵੀ ਕਦੋਂ ਮਿਲਣਗੇ ਪਾਤਸ਼ਾਹ ਜੀ। ਇਹਨਾਂ ਨੂੰ ਇੱਕ ਕੇਸਰਾ ਨਾਮ ਸਿੰਘ ਦਾ ਨਾਮ ਦਾ ਸਿੰਘ ਮਿਲਿਆ, ਭਾਈ ਕੇਸਰਾ ਸਿੰਘ, ਜਿਹੜਾ ਕਿ ਅਨੰਦਪੁਰ ਸਾਹਿਬ ਇੱਕ ਫੁਲਵਾੜੀ ਲੱਗੀ ਹੋਈ ਫੁੱਲਾਂ ਦੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰੋਜ਼ ਪਾਤਸ਼ਾਹ ਜੀ ਟਹਿਲਣ ਵਾਸਤੇ ਆਉਂਦੇ ਸਨ। ਫੁੱਲ ਵੇਖਦੇ ਸਨ ਪਾਤਸ਼ਾਹ ਜੀ।
ਤੇ ਸਾਰੀ ਗੱਲਬਾਤ ਦੱਸੀ ਇਹਨਾਂ ਨੇ, ਇਹ ਭੁੱਲ ਹੋਈ ਸਾਡੇ ਕੋਲੋਂ, ਹੁਣ ਅਸੀਂ ਭੁੱਲ ਬਖਸ਼ਾਉਣ ਵਾਸਤੇ ਆਏ ਹਾਂ, ਸਾਨੂੰ ਕੋਈ ਸੇਵਾ ਦਿਓ। ਭਾਈ ਕੇਸਰਾ ਸਿੰਘ ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮ ਤੋਂ ਬਿਨਾਂ ਮੈਂ ਤੁਹਾਨੂੰ ਸੇਵਾ ਨਹੀਂ ਦੇ ਸਕਦਾ। ਉਹ ਕਹਿੰਦੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹ ਭਾਈ ਕੇਸਰਾ ਸਿੰਘ ਬੇਨਤੀ ਹੈ ਤੇਰੇ ਚਰਨਾਂ 'ਚ, ਤੇਰੀ ਭੁੱਲ ਅਸੀਂ ਬਖਸ਼ਾ ਲਵਾਂਗੇ ਪਾਤਸ਼ਾਹ ਜੀ ਦੇ ਕੋਲੋਂ, ਤੂੰ ਸਾਨੂੰ ਇੱਕ ਵਾਰੀ ਆ ਫੁੱਲਾਂ ਦੀ ਸੇਵਾ ਬਖਸ਼ ਦੇ। ਤੇ ਸਾਧ ਸੰਗਤ ਕੇਸਰਾ ਸਿੰਘ ਕਹਿੰਦੇ ਚਲੋ ਕੋਈ ਗੱਲ ਨਹੀਂ, ਸੇਵਾ ਕਰੀ ਚਲੋ ਇੱਥੇ। ਕਹਿੰਦੇ ਕਦੇ ਪੁੱਛਦੇ ਮਹਾਰਾਜ ਕਦੋਂ ਆਉਂਦੇ ਹਨ? ਕਹਿੰਦੇ ਮਹਾਰਾਜ ਕੱਲ੍ਹ ਹੀ ਆਏ ਸਨ ਤੇ ਹੁਣ ਆਉਣਗੇ 2-4 ਦਿਨਾਂ ਬਾਅਦ ਫੇਰ। ਕੋਈ ਦਿਨ ਲੰਘੇ ਤੇ ਸਾਧ ਸੰਗਤ ਇਹ ਦੋਨੇ ਜਾਣੇ ਬੜੇ ਸੋਹਣੇ ਫੁੱਲ ਇਹਨਾਂ ਨੇ ਲਾਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ, ਪਾਤਸ਼ਾਹ ਜੀ ਕਹਿੰਦੇ ਕੇਸਰਾ ਸਿੰਘ ਉਹ ਭਾਈ ਬੜੀ ਸੰਭਾਲ ਕਰਨ ਲੱਗੇ ਫੁੱਲਾਂ ਦੀ। ਕਹਿੰਦੇ ਮਹਾਰਾਜ ਇਹ ਮੇਰੀ ਸੇਵਾ ਨਹੀਂ, ਇਹ ਦੋ ਜਾਣੇ ਆਏ ਹਨ ਪਤੀ ਪਤਨੀ ਜਿਨ੍ਹਾਂ ਨੇ ਸੇਵਾ ਕੀਤੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕਦਮ ਚੁੱਪ ਹੋਏ, ਨੇਤਰ ਖੁੱਲੇ, ਨੇਤਰ ਲਾਲ ਪਾਤਸ਼ਾਹ ਜੀਆਂ ਦੇ। ਸਤਿਗੁਰਾਂ ਨੇ ਫੇਰ ਆਖਿਆ ਦਰਸ਼ਨ ਨਹੀਂ ਜੇ ਦੇਣ ਲੱਗਾ। ਸਤਨਾਮ।
ਵਾਹਿਗੁਰੂ ਜੀ।
ਉਹੀ ਆਵਾਜ਼ ਸਿੰਘ ਵਾਲੀ। ਕਹਿੰਦੇ ਮਹਾਰਾਜ ਇਹ ਕੀ ਦਰਸ਼ਨ ਨਹੀਂ ਤੇ ਦੇਣ ਲੱਗਾ। ਸਾਰੀ ਗੱਲਬਾਤ ਦੱਸਦੇ ਹਨ। ਫੇਰ ਕੇਸਰਾ ਸਿੰਘ ਨੂੰ ਪਾਤਸ਼ਾਹ ਜੀ ਦੇ ਚਲੇ ਗਏ। ਹੁਣ ਇੱਕ ਦਿਨ ਗੁਰੂ ਕੇ ਮਹਿਲ ਵੀ ਆਏ, ਮਾਤਾ ਜੀਤਾ ਜੀ ਵੀ ਆਏ ਉਸ ਫੁਲਵਾੜੀ ਵਿੱਚ। ਫਿਰ ਉਹਨਾਂ ਕੋਲ ਅਰਦਾਸ ਬੇਨਤੀ ਕੀਤੀ। ਮਾਤਾ ਜੀਤਾ ਜੀ ਕਹਿੰਦੇ ਜੇ ਸਤਿਗੁਰਾਂ ਦੇ ਚਰਨਾਂ ਵਿੱਚ ਭੁੱਲ ਬਖਸ਼ਾਣੀ ਹੈ, ਕੁਝ ਨਾ ਕੁਝ ਅਰਦਾਸ ਬੇਨਤੀ ਕਰੋ, ਸੇਵਾ ਕਰੋ। ਤੇ ਮਾਤਾ ਜੀਤਾ ਜੀ ਵੀ ਗੇੜਾ ਮਾਰ ਕੇ ਚਲੇ ਗਏ ਫੁਲਵਾੜੀ ਵਿੱਚ। ਜਾ ਕੇ ਪਾਤਸ਼ਾਹ ਜੀ ਨੂੰ ਦੱਸਦੇ ਹਨ, ਐ ਪਾਤਸ਼ਾਹ, ਸਤਿਗੁਰੂ ਤੁਸੀਂ ਦਰਸ਼ਨ ਕਿਉਂ ਨਹੀਂ ਦਿੱਤੇ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਿਰ ਸਤਿਗੁਰੂ ਜੀ ਬੋਲੇ। ਪਾਤਸ਼ਾਹ ਜੀ ਕਹਿੰਦੇ ਦਰਸ਼ਨ, ਮੈਂ ਦਰਸ਼ਨ ਤਾਂ ਨਹੀਂ ਦਿੱਤੇ। ਮੇਰੇ ਸਿੱਖ ਦੇ